ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋਵੋਗੇ, ਮੈਂ ਵੀ ਘੈਂਟ ਹਾਂ। ਦੋਸਤੋ, ਅੱਜ ਅਸੀਂ ਚੱਲੇ ਆ ਪੱਤਨ ਤੇ। ਅੱਜ ਆ ਇੱਕ ਤਰੀਕ, ਅੱਜ ਨਾ ਖੰਡਿਆਲੇ ਤੁਰਨਾ ਵਾ ਸੰਗ ਤੇ ਦੋ ਤਰੀਕ ਨੂੰ ਪਹੁੰਚਣਾ ਵਾ ਸਾਡੇ ਪੱਤਨ ਤੇ ਦਰਿਆ ਲਾਗੇ। ਤੇ ਹੁਣ ਅਸੀਂ ਚੱਲੇ ਆ ਪੱਤਨ ਤੇ ਜਾਣਾ ਵਾ ਤੇ ਅਸੀਂ ਅੱਜ ਜਾਣਾ ਦੂਜੇ ਰੂਟ ਥਾਣੀ ਉੱਪਰੋਂ ਦੀ ਘੁੰਮ ਕੇ। ਸਾਰੇ ਅੱਜ ਬਾਜ਼ਾਰ ਬਜ਼ੂਰ ਦੁਕਾਨਾਂ ਲੱਗੀਆਂ ਹੋਣੀਆਂ ਵਾ, ਛੋਟਾ ਮੇਲਾ ਵਾ ਅੱਜ ਤੇ ਕੱਲ੍ਹ ਨੂੰ ਵੱਡਾ ਮੇਲਾ ਹੋਣਾ ਕਿਉਂਕਿ ਕੱਲ੍ਹ ਸੰਗ ਆ। ਤੇ ਹੁਣ ਚੱਲਦੇ ਆ ਤੇ ਚੱਲਦੇ ਆ ਹੁਣ ਉਧਰ ਨੂੰ ਦੂਜੇ ਰੂਟ ਥਾਣੀ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਹੁਣ ਦੋਸਤੋ ਅਸੀਂ ਪੱਤਨ ਲਾਗੇ ਪਹੁੰਚ ਗਏ ਆਲਮੋਸਟ ਤੇ ਅਸੀਂ ਉੱਪਰ ਦੀ ਘੁੰਮ ਕੇ ਆਏ ਸੀ ਨਾ, ਤੇ ਆ ਪਿੰਡ ਲਾਗੇ ਵੇਖੋ ਮੇਲਾ ਲੱਗਾ, ਪੂਰੀਆਂ ਰੌਣਕਾਂ ਸ਼ੌਣਕਾਂ ਤੇ ਪੰਘੂੜੇ ਵੀ ਲੱਗੇ ਆ, ਉਹ ਬੇੜੀ ਵਾਲਾ ਗੋਲ, ਇੱਧਰ ਦੁਕਾਨਾਂ ਲੱਗੀਆਂ ਥੋੜ੍ਹੀਆਂ ਬਹੁਤੀਆਂ। ਹਜੇ ਤੁਹਾਨੂੰ ਕਿਹਾ ਨਾ ਇਹ ਥੋੜ੍ਹੀਆਂ ਲੱਗੀਆਂ ਦੁਕਾਨਾਂ, ਕੱਲ੍ਹ ਨੂੰ ਬੜੀ ਦੁਕਾਨ ਲੱਗੀ ਹੋਣੀ ਆ। ਤੇ ਇੱਧਰ ਵੀ ਦੇਖੋ, ਉਹ ਅੱਗੇ ਉੱਥੋਂ ਦਰਿਆ ਸ਼ੁਰੂ ਹੁੰਦਾ ਵਾ ਤੇ ਦੁਕਾਨਾਂ ਇੱਥੇ ਵੀ ਲੱਗਣੀਆਂ। ਇੱਧਰ ਹੁਣ ਅਸੀਂ ਜਾਣਾ ਥੱਲੇ ਤੇ ਆਹ ਸਾਰੇ ਹੀ ਆ ਸਾਰਾ ਹੀ ਸੜਕਾਂ ਆ ਜਿਹੜੇ ਆ ਰਾਹ ਨਾ ਜਿਹੜਾ, ਇਹ ਸਾਰੇ ਦੁਕਾਨਾਂ ਨਾਲ ਭਰ ਜਾਣਾ ਵਾ। ਆਹ ਲੱਗੀਆਂ ਦੁਕਾਨਾਂ ਦਕੂਨਾਂ ਸਾਰੀਆਂ, ਪੰਡਾਲ ਸਜਾਉਂਦੇ ਪਏ ਨੇ ਆਉਂਦਿਆਂ ਹੀ। ਇੱਧਰ ਵੀ ਦੁਕਾਨਾਂ ਲੱਗਣ ਦੀਆਂ ਤੇ ਚਿੱਕੜ ਵੀ ਹੋਇਆ ਵਾ। ਰਾਤੀ ਮੀਂਹ ਬੜਾ ਪਿਆ ਸੀਗਾ, ਰਾਤੀ ਕੱਲ੍ਹ ਸਾਰਾ ਦਿਨ ਹੀ ਮੀਂਹ ਪੈਂਦਾ ਰਿਹਾ ਸੀਗਾ ਨਾ, ਤੇ ਚਿੱਕੜੋ ਚਿੱਕੜੀ ਹੋਇਆ ਪਿਆ ਕੰਮ ਪੂਰਾ। ਤੇ ਆਹ ਇੱਧਰ ਸਾਰੇ ਪੰਡਾਲ ਪੰਡੂਲ ਕੱਢਣ ਦੇ ਆ, ਦੂਜੇ ਆ ਟੈਂਟ ਟੁੰਟ ਵਾਲੇ ਸਾਰੇ ਆਏ ਨੇ। ਅਸੀਂ ਉੱਧਰ ਆਉਣਾ ਸੀਗਾ ਉੱਦਾਂ ਉਹ ਸਾਈਡ ਤੋਂ ਜਿੱਧਰੋਂ ਟਰੈਕਟਰ ਹੀ ਆਉਂਦੇ ਨਾ, ਉੱਧਰ ਆਉਣਾ ਸੀਗਾ।
ਹੁਣ ਵੀ ਹੋ ਜਾਂਦੇ ਆ।
ਆਹ ਲੱਗ ਗਈਆਂ ਦੁਕਾਨਾਂ, ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਮੰਨ ਲਈਆਂ ਵਾ। ਹੁਣ ਅਸੀਂ ਪਹੁੰਚਣ ਵਾਲੇ ਆ ਆਪਣੇ ਪੰਡਾਲ ਤੇ, ਤੇ ਆ ਵੀ ਆਪਣੇ ਪਿੰਡ ਵਾਲੇ, ਇਹਨਾਂ ਨੂੰ ਵੀ ਇੱਧਰ ਲਾਉਂਦੇ। ਪਹੁੰਚ ਚੱਲੇ ਬਸ, ਪਹੁੰਚ ਗਏ ਕਿ ਪਹੁੰਚ ਗਏ। ਚਲੋ ਲਾ ਹੁਣ ਸਕੂਟਰ ਤੇ ਫਿਰ ਉਤਰਦੇ ਜੀ। ਦੋਸਤ, ਜਿਨ੍ਹਾਂ ਨੇ ਇੱਥੇ ਸੁੱਖਣਾ ਸੁੱਖੀ ਹੁੰਦੀ ਹੈ ਨਾ, ਉਹਨਾਂ ਦੀ ਸੁੱਖਣਾ ਪੂਰੀ ਹੋਏ ਤੇ ਇੱਥੇ ਫਿਰ ਸੇਵਾ ਕਰਦੇ ਨੇ। ਤੇ ਆਹ ਵੇਖੋ ਪੂਰੀ ਟਰਾਲੀ ਲੈ ਆਏ ਜੇ, ਪੇਟੀਆਂ ਲੈ ਆਂਦੀਆਂ, ਲਿਮਕੇ ਦੀਆਂ ਪੇਟੀਆਂ ਵੇਖੋ, ਪੇਟੀਆਂ ਸੇਵਾ ਚੱਲਣ ਦੀ ਆ। ਹੁਣ ਦੋਸਤੋ ਅਸੀਂ ਪੁਲ ਤੇ ਤੁਰ ਕੇ ਚੱਲੇ ਜਾਂਦੇ ਆ ਪਾਰ ਨੂੰ, ਤੇ ਪਾਣੀ ਬਹੁਤ ਜ਼ਿਆਦਾ ਗੰਦਾ ਹੋਇਆ ਜੀ। ਤੇ ਇੱਧਰ ਗੱਡੀ ਗੱਡੀ ਤੇ ਅੱਗੇ ਟਰੈਕਟਰ ਫਸ ਗਏ ਜੀ। ਇੱਧਰੋਂ ਗੱਡੀ ਜਾਂਦੀ ਆ ਤੇ ਉੱਧਰੋਂ ਟਰੈਕਟਰ ਆਉਂਦੇ ਆ ਜੀ। ਹੁਣ ਬਹਿ ਹੀ ਕਰਨੀ ਪੈਣੀ ਧਿਆਨ ਨਾਲ।
ਵੀਰ, ਗੱਡੀ ਵਾਲਿਆਂ ਦੇ ਚਰਨਾਂ 'ਚ ਬੇਨਤੀ ਆ ਵੀ ਗੱਡੀ ਨਾ ਪੁਲ ਦੇ ਉੱਤੇ ਚਾੜੋ ਤੇ ਟਰੈਕਟਰ ਵੀ ਨਾ ਚਾੜੋ ਤੇ ਚੰਗੀ ਗੱਲ ਆ।
ਚਲੋ ਚਲੋ, ਇੱਕ ਸਾਈਡ ਤੋਂ ਟਰੈਕਟਰ ਆਉਂਦਾ, ਇੱਕ ਸਾਈਡ ਤੋਂ ਟਰਾਲੀ ਤੇ ਹੁਣ ਉਹ ਗੱਡੀ।
ਤੇ ਟਰੈਕਟਰ ਤੇ ਗੱਡੀਆਂ ਵਾਲਿਆਂ ਨੂੰ, ਖਾਸ ਕਰਕੇ ਗੱਡੀ ਵਾਲਿਆਂ ਨੂੰ ਤੇ ਟਰੈਕਟਰਾਂ ਨੂੰ ਬੇਨਤੀ ਆ ਵੀ ਪੁਲ ਦੇ ਉੱਤੇ।
ਉਧਰੋਂ ਦੋਸਤਾਂ ਹੀ ਪਾਰ ਆਏ, ਵੇਖੋ ਇੱਧਰ ਵੀ ਦੁਕਾਨਾਂ ਲੱਗੀਆਂ ਕਿੰਨੀਆਂ।
ਆ ਵੇ ਦੋਸਤੋ ਖੂਨਦਾਨ ਕੈਂਪ। ਓਏ ਜੇ ਕਿਸੇ ਕੋਲ ਜ਼ਿਆਦਾ ਖੂਨ ਹੈਗਾ ਤੇ ਦਾਨ ਕਰ ਸਕਦਾ ਇੱਥੇ। ਕਰ ਦੋ ਕਰ ਦੋ ਹੈਗਾ ਤੇ। ਤੇ ਖੂਨਦਾਨ ਕੈਂਪ ਦੋਸਤੋ ਹਰ ਸਾਲ ਲੱਗਦਾ ਇੱਥੇ। ਦੋਸਤੋ ਪੁਲ ਤੋਂ ਪਾਰ ਜਾਂਦੇ ਸੀਗੇ ਤੇ ਝੰਡੇ ਥੱਲੇ ਡਿੱਗੇ ਤੇ ਕਹਿੰਦਾ ਮੁੰਡਾ ਕਹਿੰਦਾ ਝੰਡੇ ਕਰਦੀ ਆ ਸਹੀ। ਕਰਦੇ ਕਰਦੇ ਚੱਲ ਇੱਕ ਝੰਡਾ ਕਰਤਾ ਖੜਾ, ਹੁਣ ਇੱਧਰ ਹੋਏ ਕਰਨ ਦੇ।
ਮੇਰੀ ਲੱਤ ਫਸ ਜਾਣੀ ਯਾਰ ਭੈਣ
ਉਹ ਸਹੀ ਆ ਇੱਥੇ, ਸਹੀ ਆ ਅੰਦਰ ਜੀ। ਓਏ ਪਰਲੀ ਸਾਈਡ ਨੂੰ ਕਰ ਲਾ ਪੈਰ, ਉਹ ਵੀ ਉਧਰ ਦੋਨੇ ਸਾਈਡ ਉਧਰ ਪੈਰ ਰੱਖ ਕੇ ਤੇ ਇੱਧਰ ਨੂੰ ਢੋਲਾ ਮੇਰੀ ਸਾਈਡ ਨੂੰ ਹੋ ਗਏ। ਹਾਂ ਇਦਾਂ ਬੰਦ ਆ ਵੀ ਹੁਣ।
ਕੈਸਾ ਹੈ ਮੁੰਡੇ ਪਾੜੀ ਸਨੈਪ ਆ ਜਾਣੀ।
ਹੋਰ
ਬੰਦ ਕਰਦਾ ਉਹ ਖਾਣ ਦੋ ਤਿੰਨ ਬੰਦ
ਕਾਹਦਾ?
ठंडा ठंडा लगो ना, गले वास्ते अच्छा है, बिल्कुल गला सही रखेगा, खांग उंग नहीं।
ਓਏ ਚਾਟ ਮਸਾਲਾ ਕੀ ਕਹਿੰਦੇ ਇਹਨੂੰ, ਸੇਬ ਦੇ ਉੱਪਰ ਮਸਾਲਾ ਮਸੂਲਾ ਪਾ ਕੇ ਚਟਨੀ ਚੁਟਨੀ ਪਾ ਕੇ ਸਾਰਾ ਤਿਆਰ ਕੀਤਾ। ਵੇਖੋ
ਨਾ ਪਾ ਸਾ ਟੱਬਰ ਠੇਕੇ ਤੇ ਗੱਲ ਤਮੀਜ਼ ਨਾ ਕਰ ਤੂੰ। ਨਹੀਂ ਨਾ ਤੂੰ ਨਾ ਵੀਹਾਂ ਚ ਹੁਣ ਵੀਹਾਂ ਚ ਪਾ ਕੇ
ਪਹਿਲਾਂ ਖਾਦੇ ਸੀ ਗੋਲ ਗੱਪੇ ਆ ਰੇੜੀ ਤੋਂ, ਇੱਥੋਂ ਗੋਲ ਗੱਪੇ ਖਾ ਕੇ ਹੁਣ ਇੱਧਰ ਆਏ ਆ।
ਜੋ ਜਾਈਦਾ ਜੀ ਜੋ ਹੈਗਾ ਪਾਤਾ ਟੱਬਰ ਤੇ ਨਹੀਂ ਕਰਨੀ।
ਲਓ ਜੀ ਵਧੀਆ ਆਂਦੇ।
ਉਹ ਗੜੀ ਨਹੀਂ ਹੁਣ ਉਹਨਾਂ ਨੇ ਪਿੱਛੇ ਕਰਨ ਲਈ ਆ ਦੁਕਾਨ ਵਾਲੇ। ਪਰ ਮੈਨੂੰ ਆਦਤ ਨੀ ਝੂਠ ਖਾਣ ਦੀ ਭੈਣ ਚੋ।
ਉਹ ਲਾਕਰ ਵਾਲਾ
ਆਹੋ ਹੀ ਆ। ਹੁਣ ਖਿੱਚੋ ਪਿੱਛੇ ਪਿੱਛੇ ਖਿੱਚੋ।
ਲਾਕਰ ਵਾਲਾ।
ਵੀਹ ਰੁਪਈਏ ਕਰਾ ਲਏ ਅੱਗੇ ਗੱਲ ਪੈਣ ਡਿਆ ਭੈਣ।
ਦੋਸਤੋ ਇਹ ਆ ਗਏ ਨੇ ਪੇਪਰ ਦੇ ਕੇ। ਪੇਪਰ ਕਿੱਦਾਂ ਦਾ ਹੋਇਆ ਈ ਉਹ? ਪੇਪਰ ਕਿੱਦਾਂ ਦਾ ਹੋਇਆ ਵਾ? ਪੇਪਰ ਕਿੱਦਾਂ ਹੋਇਆ? ਵਧੀਆ ਵਧੀਆ ਹੀ ਹੋਣਾ ਜਦੋਂ ਸਾਰੇ ਐ ਚੱਲਣ ਦੇ ਹੋਣਾ। ਤੇ ਇੱਧਰ ਗੰਨੇ ਦੇ ਨਿਕਲਣ ਦਿਆ ਗੰਨਿਆਂ ਦਾ ਰਸ ਪੀਨੇ ਆ ਅਸੀਂ ਵੀ। ਚੀਅਰਸ।
ਭੰਗ ਵਾਲੀ ਰੋ।
ਆ ਗਏ ਦੋਸਤੋ ਗੰਨਿਆਂ ਦਾ ਰਸ ਪੀਂਦੇ ਨੇ ਮੁੰਡੇ। ਦੋਸਤੋ ਅਸੀਂ ਬਹਿ ਗਏ ਆ ਤੇ ਲੈ ਲੜਨੀ ਰਹਿ ਪੈਂਦੇ ਤੁਸੀਂ।
ਲੈ ਕੇ ਜਾਣਾ ਜੀ, ਜੇ ਕਿਸੇ ਨੂੰ ਜਲ ਦੀ ਜ਼ਰੂਰਤ ਹੋਵੇ ਬੜੇ ਪਿਆਰ ਸਤਿਕਾਰ ਦੇ
ਬੇੜਾ ਪੂਰਾ ਭਰਿਆ ਉੱਪਰ ਤੱਕ, ਉੱਪਰ ਤੱਕ ਕਹਿੰਦੇ ਆ। ਸਾਰੇ ਜਣੇ ਬੇਰੇ ਬੈਠੇ ਨੇ ਤੇ ਪਾਣੀ ਬਹੁਤ ਗੰਦਾ ਜੀ। ਇਹ ਪਤਾ ਨਹੀਂ ਮੈਂ ਕਿੰਨੀ ਕੁ ਵਾਰ ਦੱਸਤਾ, ਇਹ ਪਤਾ ਨਹੀਂ ਮੈਂ ਵਲੋਗ ਕਿੰਨੀ ਵਾਰ ਦੱਸ ਛੱਡਿਆ, ਪਾਣੀ ਬਹੁਤ ਗੰਦਾ ਜੀ।
ਜਿੰਨੀ ਵਾਰੀ ਪਾੜ ਗਿਆ ਉਨੀ ਵਾਰੀ ਦੱਸਿਆ ਨਾ।
Thank you ਮੋਲੇ।
ਲੋਕਾਂ ਨੇ ਜਦੋਂ ਪੁੱਛਿਆ ਨਾ ਸਬਸਕ੍ਰਾਈਬਰ।
ਹੁਣ ਦੋਸਤੋ ਇਹ ਬੇੜਾ ਝੂਟਾ ਲੈ ਲਿਆ ਤੇ ਹੁਣ ਇਹ ਚੱਲੇ ਆ,
ਹੁਣ ਡੁੱਬਣ ਲੱਗੇ।
ਚੱਲੇ ਆ ਹੁਣ ਪਤਾ ਨਹੀਂ ਕਿੱਥੇ ਚੱਲੇ ਆ।
ਪਾਣੀ ਦੇ ਬਾਸ਼ਾਰ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ
ਦੋਸਤੋ, ਤੇ ਇਹੋ ਜਿਹੀ ਕਿਹੜੀ ਚੀਜ਼ ਜਿਹੜੀ ਇੱਥੇ ਨਹੀਂ ਮਿਲਣ ਦੀ? ਹੁਣ ਆਹ ਵੇਖੋ, ਜੀਰਾ ਮਿਲ ਗਿਆ, ਜੀਰੇ ਵਾਲਾ ਜੂਸ। ਹੁਣ ਜੀਰੇ ਵਾਲਾ ਜੂਸ ਪੀਂਦੇ ਆ। ਫਰੂਟੀ, ਪਾਸਤਾ ਸਭ ਕੁਝ ਹੀ ਚੱਲਣ ਦਿਆ। ਹੁਣ ਪਾਸਤਾ ਵੀ ਜਾ ਕੇ ਖਾਣਾ ਵਾ ਜੇ ਬਣ ਗਿਆ ਹੋਇਆ। ਤੇ ਆਹ ਵੇਖ ਲੈ, ਆਹ ਦੁਨੀਆ ਦੇ ਬੰਦੇ ਆਏ ਜੂਸ ਤੇ ਨਾਲ ਚਾਹ, ਇੱਕ ਘੁੱਟ ਚਾਹ ਦਾ ਤੇ ਇੱਕ ਘੁੱਟ ਜੂਸ ਦਾ। ਜੂਸ ਲਗਾ ਲਿਆ ਹੁਣ। ਪੀ ਲਾ, ਪੀ ਲਾ, ਪੀ ਲਾ, ਪੀ ਲਾ।
ਤੂੰ ਬਾਪੂ ਇਹਦਾ।
ਓਏ ਸੱਚੀ ਪੀਂਦਾ ਪਿਆ, ਸੱਚੀ ਪੀਂਦਾ ਪਿਆ। ਹਾਂ ਦੋਸਤੋ, ਇੱਥੇ ਬੈਠੇ ਸੀਗੇ ਤੇ ਗੱਡੀ ਫੱਸ ਗਈ ਸਵਾਰੀ। ਜ਼ੋਰ ਤੇ ਪੂਰਾ ਲੱਗਣ ਦਿਆ ਪਰ ਨਹੀਂ ਨਿਕਲਣ ਦੀ। ਨਿਕਲ ਗਈ ਆ ਹੁਣ। ਸਲਿੱਪ ਕਿੰਨਾ ਹੋਈ ਓਏ। ਉਹ ਬਚ ਗਿਆ ਹੀ ਮੈਂ, ਬਚ ਗਿਆ ਹੀ ਉਹ। ਨਹੀਂ
ਓਏ, ਆਪਾਂ ਨੇ ਪੈਂਟਾਂ ਹੀ ਟਾਹ ਕਰ ਦੇਣੇ ਆ।
ਆ ਇਹਦੇ ਪੈਂਟ ਵੀ ਬਣ ਗਿਆ।
ਮੈਂ ਤੇ ਪੈਂਟਾਂ ਹੀ ਟਾਹ ਕਰ ਲਿਆ।
ਉਹ ਫੇਰ ਖੁੱਬ ਗਈ ਉਹ ਲੈਲਾ। ਉਹ ਇੱਥੋਂ ਤੇ ਕੱਢਤੀ ਆ ਹੁਣ। ਆ ਵੀ ਕੋਈ ਇੱਥੇ ਟੋਆ ਪਿਆ, ਇੱਥੋਂ ਤੇ ਕੱਢਤੀ ਆ। ਉੱਥੇ ਫੇਰ ਫਸ ਗਈ ਅੱਗੇ ਜਾ ਕੇ।
ਸਵਾਦ ਹੀ ਆ ਗਿਆ ਹੁਣ ਇਹਨੂੰ।
ਉਹ ਨਿਕਲ ਜਾ ਓਏ। ਉਹ ਫੇਰ ਲਾਈਏ ਧੱਕਾ।
ਜਾ ਜਾ ਪੰਮੇ, ਇੱਧਰ ਦੀ ਜਾ ਪੁੱਤ, ਪੁੱਤ ਜਾ, ਉੱਧਰ ਜੀ ਜਾਓ। ਓ ਹੋ ਹੋ ਹੋ, ਗੱਡੀ ਨਵੀਂ ਆ। ਹਾਂ ਗੱਡੀ ਸਾਨੂੰ ਨੀ ਦਿੰਦੇ ਕਿਤੇ।
ਨਿਕਲ ਗਈ ਜੀ।
ਨਿਕਲ ਗਈ। ਰੌਣਕ ਵੇਖੋ, ਸ਼ਾਮ ਦੀ ਰੌਣਕ। ਇੰਨੇ ਪੁਲ ਤੇ ਪੂਰਾ ਤੁੰਨ ਹੋਇਆ ਵਿਆ। ਨਿਕਲ ਗਿਆ ਤੇ ਦੇਖੋ ਕਿੰਨੇ ਡੱਬੇ ਆ ਪਾਣੀ ਦੇ, ਤੇ ਸਾਰੇ ਲੈ ਗਏ, ਚਾਰ ਚਾਰ ਡੱਬੇ ਲੈ ਗਏ ਨੇ। ਤੇ ਮੈਂ ਵੀ ਹੁਣ ਚਾਰ ਡੱਬੇ ਆ ਲੈ ਕੇ ਆਣੇ ਆ ਤੇ ਇਹਨਾਂ ਨੂੰ ਕਰ ਦੇਣਾ ਬੰਦ।
ਦੋਸਤੋ, ਅਸੀਂ ਘਰ ਚੱਲੇ ਆ, ਨੌ ਵੱਜ ਗਏ ਨੇ ਤੇ ਅਨਮੋਲ ਹੋਣੀ ਅੱਗੇ ਤੁਰਦੇ ਜਾਂਦੇ ਨੇ ਤੇ ਉਹਨਾਂ ਨੂੰ ਵੀ ਨਾਲ ਬਿਠਾ ਲੈਣਾ ਵਾ ਤੇ ਚੱਲਦੇ ਹੁਣ ਘਰੇ। ਆ ਗਿਆ? ਚੱਲ ਠੀਕ ਆ ਫਿਰ, ਅਸੀਂ ਚੱਲੇ, ਆ ਜਾਓ। ਹੁਣ ਦੋਸਤੋ, ਅਸੀਂ ਘਰੇ ਆ ਗਏ ਆ। ਅੱਜ ਦਾ ਵਲੋਗ ਦੱਸੋ ਕਿੱਦਾਂ ਲੱਗਾ? ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ ਵਲੋਗ ਚ। Till then take care, ਰੱਬ ਰਾਖਾ। ਕਈ ਬੇੜਾ ਫੜਿਆ ਵਾ ਤੇ ਹੁਣ ਘੁੰਮ ਗਿਆ ਵਾ ਇੱਧਰ ਨੂੰ ਬੇੜਾ।
ਤੂੰ ਭਰਾ, ਕਿਉਂ ਬੇਇੱਜ਼ਤੀ ਕਰਾਉਣ ਡਿਆ ਹੈ?
ਚੁੱਪ ਰਹਿ ਤੂੰ, ਮੈਨੂੰ ਬਣਾਉਂਦੇ ਆ। ਤੇ ਤੈਨੂੰ ਕੀ ਆ ਵਿੱਚ ਐਵੇਂ ਬੋਲੀ।